ਦਰਿਆ ਦੇ ਕੋਲ ਆਪਾਂ ਆ ਗਏ, ਤੁਹਾਨੂੰ ਦਿਖਾਉਣਾ ਦਰਿਆ ਦੀ ਸਪੀਡ ਦਿਖਾਉਣਾ, ਇਹਦਾ ਪਾਣੀ ਦਾ ਵਹਾਅ ਕਿੰਨਾ ਤੇਜ਼ ਆ। ਇੱਧਰ ਦੇਖੋ ਤੁਸੀਂ, ਆਪਾਂ ਦੂਰ ਰਹੀਓ ਬਾਬਾ ਜੀ, ਇੱਧਰ ਹੀ ਰਿਓ।
ਥੋੜਾ ਦੂਰ ਰਹੋ।
ਹਾਂਜੀ ਹਾਂਜੀ।
ਆਹ ਦੇਖੋ ਪਾਣੀ ਅੱਗੇ, ਧਿਆਨ ਨਾਲ ਦੇਖਿਓ। ਸਾਨੂੰ ਤਾਂ ਆਵਾਜ਼ ਸੁਣਾਈ ਦਿੰਦੀ, ਤੁਹਾਨੂੰ ਪਤਾ ਨਹੀਂ ਫੋਨ 'ਚ ਦਿਸੇ ਕਿ ਨਾ।
ਨਹੀਂ ਨਹੀਂ, ਸੁਣਦਾ ਜੀ, ਸੁਣਦਾ।
ਦੇਖੋ ਪਾਣੀ ਕਿੰਨਾ ਤੇਜ਼ ਆ। ਇਹ ਜਿਹੜਾ ਪਾਣੀ ਤੇਜ਼ ਚੱਲ ਰਿਹਾ, ਇਹ ਆ ਸਾਰੀਆਂ ਜ਼ਮੀਨਾਂ ਨੂੰ ਜਿਹੜਾ ਇਹ ਢਾਈ ਜਾਂਦਾ।
ਹਾਂਜੀ, ਸਾਰੀਆਂ ਜ਼ਮੀਨਾਂ ਇਹ ਹਵਾਨ ਸੀ।
ਆ ਦੇਖੋ,
ਆ ਆ ਇੱਧਰ ਆ ਕੀ ਆ?
ਆ
ਆ ਦੇਖੋ
ਨਾ ਨਾ ਇਹ ਇੱਧਰ ਹੋ ਜਾ, ਇਹ ਥੱਲੇ ਨਾ ਡਿੱਗ ਜੀਏ। ਆ ਦੇਖੋ, ਆ ਜ਼ਮੀਨਾਂ ਸਾਰੀਆਂ ਢਾਈ ਜਾਂਦਾ, ਸੰਗਤ ਐ ਗੱਟੇ ਲਾ ਰਹੀ ਆ ਨਾਲ ਨਾਲ। ਉਹ ਗਾਂਹ ਦੇਖੋ ਤੁਸੀਂ
ਕਿੰਨੀ ਆਹ ਆ ਸਾਰੇ ਢਾਹ ਲਾਤੀ।
ਸਾਰੇ ਯਾਰ, ਇਹ ਤਾਂ ਪੰਦਰਾਂ ਇਹ ਜ਼ਮੀਨ ਦਰਿਆ 'ਚ ਹੀ ਆ ਗਈ।
ਦਰਿਆ ਖਤਮ ਕਰੀ ਜਾਂਦਾ ਵਾ।
ਆ ਸਾਰੀਆਂ ਜ਼ਮੀਨਾਂ ਸੀ ਬਾਬਾ, ਹਨਾ?
ਆ ਸਾਰੇ ਮੋਟਰਾਂ ਲੱਗੀਆਂ ਸੀ, ਬੋਰ ਸੀ ਵਿੱਚ।
ਦੇਖੋ ਅੱਗੇ ਨਿਗਾਹ ਮਾਰੋ, ਤੁਹਾਨੂੰ ਐ ਜਿਵੇਂ ਖੋਰਾ ਲੱਗਿਆ ਨਾ, ਲੱਗਿਆ ਨਹੀਂ, ਲਾਈ ਜਾਂਦਾ ਫੇਰ ਦਰਿਆ।
ਆਹ ਆ ਪਾਣੀ ਘੁੰਮ ਘੁੰਮ ਕੇ ਵਾਪਸ ਆਈ ਜਾਂਦਾ ਇੱਥੇ।
ਆ ਦੇਖੋ,
ਇਹ ਘੁੰਮਣ ਘਰੀ ਜੇ ਇਹੋ ਜ਼ਮੀਨ ਪੁੱਟਦੀ ਆ ਜਿਹੜਾ ਵਾਪਸ ਆਉਂਦਾ ਨਾ,
ਹਾਂਜੀ ਹਾਂਜੀ।
ਦੇਖੋ ਕਿੰਨਾ ਤੇਜ਼ ਪਾਣੀ।
ਇਹੋ ਕੰਮ ਦਾ ਡੂੰਘਾ ਕਰਦਾ।
ਪਾਣੀ ਘਟਿਆ ਕਿੱਥੇ ਲੱਗਦਾ ਹਨਾ? ਇੱਥੇ ਤਾਂ ਬਾਬਾ ਤੁਹਾਨੂੰ ਲੱਗਦਾ ਹੀ ਨਹੀਂ ਹੋਣਾ ਘਟਿਆ ਹਨਾ, ਥੋੜਾ ਹੀ ਫਰਕ ਆ।
ਥੋੜਾ ਘਣਾ ਫਰਕ ਆ ਜੀ, ਜ਼ਿਆਦਾ ਨਹੀਂ ਹੈ।
ਜਿੱਦਣ ਆ ਦੇਖੋ ਸੰਗਤਾਂ ਲੱਗੀਆਂ, ਇੱਕ ਗਰਮੀ ਵਾਲੀ ਅੱਜ ਆ ਬੱਠਲ ਭਰ ਭਰ ਕੇ।
ਹਾਂ ਹਾਂ।
ਇਹ ਬਾਬਾ ਨੋਚ ਬਣਾਈ ਸੀ।
ਨਹੀਂ, ਇਹ ਤਾਂ ਤੇਈ ਵਾਲੇ ਪਾਣੀ ਦੀ ਰੇਤਾ ਇਕੱਠੀ ਕੀਤੀ ਸੀ ਇਹਨਾਂ ਪੈਲੀਆਂ ਚੋਂ, ਇਹ ਦੁਬਾਰਾ ਫੇਰ ਸਾਡੇ ਨਾਲ ਅੱਜ ਉਹੀ ਹਾਲ ਹੋਏ ਪਏ।
ਅੱਛਾ, ਉਹ ਸਹੀ ਗੱਲ, ਸਹੀ ਗੱਲ।
ਹਾਂਜੀ,
ਚਲੋ
ਇਹ ਤੇਈ ਦੀ ਜਿਹੜਾ ਫਲੱਡ ਆਇਆ ਸੀ ਨਾ, ਇਹ ਉਦੋਂ ਇਹ ਜ਼ਮੀਨਾਂ ਬਣਾਈਆਂ ਸੀ ਰੇਤਾ ਇਕੱਠਿਆਂ ਕੋਲੋਂ ਖਰਚੇ ਕਰ ਕਰਕੇ ਲੋਕਾਂ ਨੇ।
ਹੂੰ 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 ਹੂੰ। ਆ ਦੇਖੋ ਸੰਗਤਾਂ ਗੱਟੇ ਭਰ ਭਰ ਕੇ ਇਸ ਰੇਤਾ ਦੇ। ਤੇ
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ ਜੀ। ਆ ਸੰਗਤਾਂ ਲੱਗੀਆਂ ਦੇਖੋ, ਵਧੀਆ ਬਾਈ ਵਧੀਆ।
ਹੋਰ ਕੀ ਹਾਲ?
ਇੱਕ ਨਾ ਮੌਸਮ ਵੀ ਗਰਮ ਜਿਹਾ ਹਨਾ ਬਾਈ।
ਹਾਂਜੀ,
ਬਹੁਤ ਗਰਮੀ।
ਇਹ ਸਾਰੀਆਂ ਸੰਗਤਾਂ ਬਾਈ ਤੁਸੀਂ ਕਿਹੜੇ ਪਿੰਡ ਤੋਂ?
Fatehgarh Sabhra ਤੋਂ।
Fatehgarh Sabhra.
ਅੱਛਾ, ਆਹ ਤੁਹਾਡੀਆਂ ਜ਼ਮੀਨਾਂ ਸਾਰੀਆਂ ਇੱਥੋਂ ਲੈ ਕੇ ਆਹ ਸਾਰੀਆਂ।
ਹਾਂ, ਇਹ ਸਾਡੀ ਜ਼ਮੀਨ। ਹਾਂਜੀ,
ਆਹ ਸਾਰਾ ਇਲਾਕਾ ਹਵਾ।
ਤੇ ਹੁਣ
ਉਹ ਉੱਥੋਂ ਲੈ ਕੇ ਤਿੰਨ ਚਾਰ ਕਿਲੋਮੀਟਰ ਇਹ ਸਾਡਾ ਏਰੀਆ Fatehgarh Sabhra ਦਾ ਹੀ ਆ, ਚਾਰ ਪੰਜ ਕਿਲੋਮੀਟਰ।
ਠੀਕ ਹੈ ਜੀ, ਹੁਣ ਤਾਂ ਪਾਣੀ ਘਟ ਗਿਆ ਤੇ ਫਿਰ ਵੀ ਦਿੱਕਤ ਕਰ ਰਿਹਾ।
ਘੜੇ ਤੋਂ ਜ਼ਿਆਦਾ ਮਾਰ ਪੈਣ ਡਈ ਨਾ।
ਅੱਛਾ,
ਹਾਂ, ਘੜੇ ਤੋਂ ਬਾਅਦ ਤਿੰਨ ਤਿੰਨ ਕਿੱਲੇ ਆ ਲਾਮ ਰੋੜ ਕੇ ਲੈ ਗਿਆ ਝੋਨੇ ਲੱਗੇ ਸੀ ਝੋਨੇ ਸਾਰੇ।
ਹੂੰ, ਹੁਣ ਖੁਰੀ ਜਾਂਦੀ ਜ਼ਮੀਨ ਹਨਾ, ਜਿਵੇਂ ਢਾਏ ਢਾਏ ਕੇ ਵਿੱਚ ਡਿੱਗੀ ਜਾਂਦਾ।
ਹਾਂਜੀ
ਇੱਥੇ ਪੱਕਾ ਪੱਕਾ ਰਾਹ ਸੀ ਤੇ ਦੋ ਕਿੱਲੇ ਥੱਲੇ ਸੀ, ਉਹ ਰਾਹ ਵੀ ਵੱਢਿਆ ਗਿਆ, ਝੋਨਾ ਵੀ ਗਿਆ।
ਹੂੰ, ਹੁਣ ਫਿਰ ਆਹ ਕੀ?
ਹੁਣ ਇੱਥੇ ਅਸੀਂ ਹਮਲਾ ਲਾਉਣ ਲੱਗਿਆ।
ਅੱਛਾ,
ਹਾਂ, ਸਰਕਾਰਾਂ ਦਾ ਅੱਖ ਨਹੀਂ ਲੱਗਣ ਡਈ, ਕੋਈ ਨਹੀਂ ਅੱਖ ਲਗਾ, ਆਹ ਵੀ ਲੱਗੇ ਸਾਰੇ।
ਸਿੱਧਾ ਮਤਲਬ ਅੱਗੇ ਬਣਾਉਣ ਲੱਗੇ। ਕਿੰਨੇ
ਹਾਂ, ਇੱਥੋਂ ਇੱਥੋਂ
ਨਹੀਂ ਜੀ, ਇਹ ਢਾਹ ਹੀ
ਕਿੰਨੇ?
ਨੋਜ ਬਣਾਵਾਂਗੇ।
ਰੋਕ ਰਹੇ ਥੋੜੀ ਜੀ, ਪੰਜ ਸੱਤ ਕਰਮਾਂ ਦਾ ਨੋਚਾਂ ਲਾ ਕੇ ਨਾ ਤੇ ਜਗ੍ਹਾ ਰੋਕ ਵੀ ਢਾਵੇ ਨਾ ਗਾਂਹ ਜ਼ਮੀਨ।
ਹੂੰ, ਹਾਂਜੀ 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 ਹਾਂਜੀ,
ਉਪਰਾਲਾ ਕਰ ਰਹੇ ਆ ਵੀ ਜਿੰਨਾ ਚਿਰ।
ਆਪਦੀਆਂ ਜ਼ਮੀਨਾਂ ਬਚਾਉਣ ਡਏ ਸੀ।
ਠੀਕ ਹੈ ਜੀ।
ਹਾਂ,
ਇਹ ਦਰਿਆ ਪਹਿਲਾਂ ਉੱਥੇ ਹੁੰਦਾ ਜਿੱਧਰੋਂ ਰੇਤ ਪੈ ਗਈ ਆ। ਆ ਸਾਰਾ ਪਾਣੀ ਮਾ ਆ ਗਿਆ ਵਾ, ਜਿੱਥੇ ਝੋਨੇ ਲੱਗੇ ਸੀ,
ਹਾਂਜੀ।
ਸ਼ਬੈਦਾਂ ਤੋਂ ਪਰਲੇ ਬੰਨੇ
ਫਸਲ ਸੀ, ਉੱਥੇ
ਜਿੱਥੇ
ਵਗਦਾ ਸੀ ਦਰਿਆ ਪਹਿਲਾਂ, ਉਹ
ਦਰਿਆ
ਜਿੰਨਾ ਪਾਣੀ
ਜਿਹੜੇ ਸ਼ਬੈਦੇ ਉਦੋਂ
ਬਣ ਗਿਆ।
ਸਾਰੀਆਂ ਜ਼ਮੀਨਾਂ ਹਲਕਾ
ਅੱਛਾ, ਇੱਧਰ ਸੀਗਾ ਦਰਿਆ, ਉਹ ਗਾਂਹ ਸਫੈਦਿਆਂ ਤੱਕ।
ਪਹਿਲ ਪਰਲੇ ਬੰਨੇ ਸੀ। ਹਾਂ, ਉਹ ਅਗਲੇ ਬੰਨੇ। ਹੂੰ।
ਇੰਨੀ ਢਾਹ ਢਾਹ ਕੇ ਜ਼ਮੀਨ ਦੋ ਕਿਲੋਮੀਟਰ ਉਹਨਾਂ ਨੂੰ ਆ ਗਿਆ ਵਾ।
ਪੱਕੇ ਇੱਥੇ ਝੋਨੇ ਨਿਸਰੇ ਹੀ, ਮੰਜਰਾਂ ਕੱਢੀਆਂ ਸੀ ਝੋਨੇ ਨਾਲ, ਝੋਨੇ ਹੀ ਸਾਰੇ। ਆਹ ਦੇਖ ਲਓ ਕੀ ਬਣ ਗਿਆ ਸਾਰੇ।
ਇਹ ਤਾਂ ਬਾਈ ਹੜ੍ਹਾਂ ਨਾਲ ਸਾਰਾ ਕੁਝ ਖਰਾਬ ਹੋ ਗਿਆ, ਪਰ ਆ ਜਿਹੜੀ ਢਾਹ ਹੋਣ ਲੱਗ ਰਹੀ ਆ ਤੁਸੀਂ ਕਹਿੰਦੇ ਇਹ ਖੋਰੀ ਜਾਂਦਾ,
ਹਾਂਜੀ
ਹਾਂ, ਉਹ ਖੁਰੀ ਜਾਂਦਾ, ਦਿਨੋਂ ਦਿਨ ਹੀ ਖੁਰੀ ਜਾਂਦਾ।
ਤੇ ਫਿਰ ਆਪ ਹੀ ਪਿੰਡ ਦੇ ਸਹਿਯੋਗ ਨਾਲ ਹੀ।
ਹਾਂਜੀ, ਆਪ ਹੀ ਪਿੰਡ ਦੇ ਸਹਿਯੋਗ ਨਾਲ।
ਪਿੰਡ ਦੇ ਹੀ ਲੱਗੇ ਆ ਜਿੰਨਾ ਇਹ ਜ਼ਮੀਨਾਂ ਲੱਗੀਆਂ।
ਅੱਛਾ ਜੀ।
ਵੀਡੀਓ ਵੀ ਇੱਕ ਦੋ ਪਾਈਆਂ, ਨਹੀਂ ਕੋਈ ਸਹਿਯੋਗ ਹੀ ਨਹੀਂ ਦੇਣ ਡਿਆ ਕੋਈ, ਕੋਈ ਆਉਣਾ ਹੀ ਨਹੀਂ ਦਿਆ।
ਬਾਈ ਇੱਥੇ ਦਾ ਇੱਥੇ ਜਿਹੜੀਆਂ ਨੋਚਾਂ ਬਣਾਉਣੀਆਂ ਜਿਵੇਂ ਤੁਸੀਂ ਕਹਿੰਦੇ ਤਿੰਨ ਚਾਰ ਹਨਾ, ਇੱਥੇ ਤਾਂ ਸੰਗਤ ਬਹੁਤ ਚਾਹੀਦੀ ਹੈ ਹਨਾ।
ਹਾਂਜੀ, ਇਹਦਾ ਸੰਗਤ ਬਹੁਤ ਚਾਹੀਦੀ, ਨਾਲ ਸਰਕਾਰਾਂ ਦਾ ਸਾਥ ਚਾਹੀਦਾ ਵੀਰ।
ਹਾਂ, ਇੱਥੇ ਹਜ਼ਾਰਾਂ ਦੇ ਹਿਸਾਬ ਨਾਲ ਚਾਹੀਦੀ।
ਸੰਗਤ ਚਾਹੀਦੀ ਹੈ ਨਾ ਲਈ ਸੰਗਤ ਦੂਰੀ ਦਾ ਕਰਕੇ ਕੁਛ ਆ ਨਹੀਂ ਰਹੀ ਵੀ ਖੋਬਾ ਵਾ, ਜਿੱਧਰ ਦੀ ਵੀ ਆਉਂਦੇ ਅੱਜ।
ਗੱਡੀ ਨਹੀਂ ਨਾ ਲੰਘਦੀ।
ਹਾਂ, ਜਿੱਧਰ ਦੀ ਤੁਸੀਂ ਤੁਰ ਕੇ ਆਏ ਫਿਰ ਉੱਧਰ ਦੀ
ਹਾਂ, ਗੱਡੀ ਨਹੀਂ ਲੰਘਦੀ।
ਨਹੀਂ ਸੰਗਤ ਆਵੇ ਨਾ, ਮਿੱਟੀ ਦਾ ਆਵੇ, ਇੱਥੋਂ ਹੀ ਪੁੱਟ ਪੁੱਟ ਕੇ ਲਾਈ ਜਾਵਾਂਗੇ ਤੇ ਫੇਰ ਪੂਰ ਲਾਂਗੇ।
ਅੱਛਾ ਜੀ।
ਹਾਂ, ਬੋਰੀਆਂ ਚਾਹੀਦੀਆਂ ਆ, ਕਰੇਟ ਚਾਹੀਦੇ ਸਾਨੂੰ, ਤਾਰਾਂ ਚਾਹੀਦੀਆਂ, ਰੱਸੀਆਂ ਚਾਹੀਦੀਆਂ ਬੰਨੇ।
ਕੱਲੀਆਂ ਬੋਰੀਆਂ ਨਾਲ ਤਾਂ ਕੁਛ ਨਹੀਂ ਬਣਦਾ, ਨਾਲ ਤਾਰਾਂ ਬੰਨ ਕੇ।
ਹਾਂ, ਚੱਲ ਇਹਨਾਂ ਵੀ ਉਹ ਮਾੜਾ ਦਸਾਂ ਦਿਨਾਂ ਨੂੰ ਟਰਾਲੀਆਂ ਆਉਣ ਲੱਗ ਪੈਣਗੀਆਂ ਤੇ ਫਿਰ ਇਹਨਾਂ ਵੀ ਦੂਜਾ ਪੱਥਰ ਪੁੱਥਰ ਲਾ ਕੇ ਲੰਮੇ ਹੋਣਗੇ ਨੋਜ।
ਠੀਕ ਹੈ ਜੀ, ਠੀਕ ਹੈ।
ਇਕੱਲੇ ਨੇ ਹੋਰ ਸਰਕਾਰ ਵੱਲੋਂ ਹਾਲੀ ਤੱਕ ਬੈਗ ਦਿੱਤੇ ਥੈਲੇ,
ਆ ਜਿਹੜੇ ਬੈਗ ਦਿੱਤੇ ਆ,
ਅੱਛਾ ਜੀ।
ਇਹ ਉਹ- ਉਹਨਾਂ ਵੱਲੋਂ ਪਹੁੰਚੇ, ਬਾਕੀ ਕਿਸੇ ਕਿਸੇ
ਇਹ ਕੱਲੇ ਅਕਾਲੀ ਦਲ ਨੇ।
ਇਹ ਮਤਲਬ ਅੰਮ੍ਰਿਤਪਾਲ ਸਿੰਘ, ਭਾਈ ਅੰਮ੍ਰਿਤਪਾਲ ਸਿੰਘ।
ਨੇ ਅਕਾਲੀ ਦਲ ਦੇ ਕੋ ਹਾਂ,
ਅਕਾਲੀ ਦਲ।
ਹਰਪ੍ਰੀਤ ਸਿੰਘ ਹੀਰੋ ਵੱਲੋਂ।
ਹਰਪ੍ਰੀਤ ਸਿੰਘ
ਬਾਦਲ।
ਠੀਕ ਹੈ ਜੀ, ਠੀਕ ਆ, ਬਾਦਲ ਵੱਲੋਂ।
ਉਹਨਾਂ ਨੇ ਦਿੱਤੇ ਆ, ਬਾਕੀ ਹਲੀ ਕੇ
ਉਹਨਾਂ ਦੇ ਉੱਤੇ ਦੂਜੀਆਂ ਸਰਕਾਰਾਂ ਹਜੇ ਕੁਛ ਨਹੀਂ ਕਰਨੀਆਂ ਅੰਦਰ, ਨਾ ਕੋਈ ਜਿਹੜੀ ਆ ਬ- ਕੋਈ ਆਪਦੇ ਬੰਦੇ ਘੱਲਣ, ਕੋਈ
ਹਲੀ ਮੌਕਾ ਵੇਖਣ ਹੀ ਨਹੀਂ ਆਏ ਇੱਥੋਂ ਤੱਕ ਵੀ ਢਾਹ ਲੱਗੀ ਆ ਕਿ ਨਹੀਂ ਲੱਗੀ। ਉਹ
ਕੋਈ ਦੇਖਣ ਨੂੰ
ਠੀਕ ਹੈ ਜੀ, ਠੀਕ ਹੈ।
ਜੇ ਨੋਚ ਬੱਧੀ ਆ ਤੇ ਉਹ ਵੀ ਬਾਬਿਆਂ ਦੇ
ਨਹੀਂ ਆਇਆ ਉਦੋਂ ਦਾ।
ਆਹ ਦੋ ਕਿੱਲਿਆਂ ਤੋਂ ਬਾਅਦ ਨਾ ਨਵਾਣ ਸ਼ੁਰੂ ਹੋ ਜਾਣੀ ਆ।
ਸੰਯੋਗ ਨਾਲ ਬੰਨ ਕੇ ਤੇ
ਹੂੰ।
ਆਹ ਵੇਖੋ, ਮੁੜ ਕੇ
ਅੱਛਾ ਜੀ।
ਉਹ ਸਿੱਧਾ ਬੰਨ ਆ।
ਬੰਨ ਬੰਨ ਤੇ ਗਾੜੀ ਘਰ ਵੀ ਪਿੰਡ ਵੀ ਵਸਿਆ ਵਾ।
ਹੂੰ।
ਹੂੰ।
ਕਿਉਂਕਿ ਇਹ ਤਾਂ ਢਾਈ- ਜੇ ਇਹਨੂੰ ਨਾ ਰੋਕਿਆ, ਇਹਦਾ ਪਾਣੀ ਉਰੇ ਉਰੇ ਆਈ ਜਾਂਦਾ, ਰੋਜ਼ ਦੇ ਰੋਜ਼ ਕਿੰਨਾ ਘਟਾਈਂਦਾ ਹੋਊਗਾ ਜੇ ਆਪਾਂ ਨਹੀਂ ਰੋਕਦੇ ਇਹਨੂੰ।
ਇਹ ਦਸ ਕੁ ਕਰਮਾ ਢਾਹ ਜਾਂਦਾ ਰਾਤ ਦਿਨ।
ਦਸ ਕਰਮਾ।
ਹਾਂਜੀ,
ਇਹ ਤਾਂ ਫਿਰ ਆ ਕਿੰਨਾ ਕੁ ਮੰਨ ਲਓ ਇੱਕ ਕਿਲੋਮੀਟਰ ਤਾਂ ਇਹ।
ਹਾਂ, ਦਸ ਕਰਮਾਂ ਰੋਜ਼ ਦੀਆਂ ਡਿੱਗ ਪੈਂਦੀਆਂ ਵਾ।
ਨਹੀਂ, ਇੱਕ ਕਿਲੋਮੀਟਰ ਨਹੀਂ, ਇਹ ਤਾਂ ਮਸਾਂ ਹੀ ਪੰਜ ਪੰਜ ਕਿੱਲੇ ਵਾੜਾ, ਚਾਰ ਪੰਜ ਕਿੱਲੇ ਵਾੜੇ ਬੰਨ।
ਠੀਕ ਹੈ ਜੀ।
ਹਾਂ।
ਸੰਗਤ ਬਹੁਤ ਘੱਟ ਆ, ਦੇਖੋ ਤੁਸੀਂ ਮਸਾਂ ਹੀ ਕਿੰਨੇ ਗਿਣਤੀ ਦੇ ਬੰਦੇ ਹੋਣਗੇ, ਤੀਹ ਪੈਂਤੀ ਹਨਾ, ਪੱਚੀ ਤੀਹ ਬੰਦੇ।
ਹੂੰ ਹੂੰ
ਤੇ ਇੱਥੇ ਦਾ ਹਜ਼ਾਰਾਂ ਦੇ ਹਿਸਾਬ ਨਾਲ ਸੰਗਤ ਚਾਹੀਦੀ, ਕਿਉਂਕਿ ਗੱਟੇ ਲੱਗਣਗੇ ਫੇਰ ਹੀ ਨੋਚਾਂ ਬਣਨਗੀਆਂ ਬਾਈ ਹਨਾ।
ਹੂੰ ਹੂੰ।
ਆ ਦੇਖੋ ਇੰਨੀ ਕੁ ਸੰਗਤ ਆ ਇੱਥੇ, ਇੰਨੀ ਕੁ ਸੰਗਤ ਆ, ਮਤਲਬ ਗਿਣਤੀ ਦੇ ਬੰਦੇ ਹੀ ਆ ਜਿਹੜੇ ਜਿਨ੍ਹਾਂ ਦੀ ਜ਼ਮੀਨ ਆ, ਉਹ ਸਾਰੇ ਹੀ ਬੰਦੇ ਇੱਥੇ ਲੱਗੇ ਆ। ਜਿੰਨੇ ਕਿ ਇਹਨਾਂ ਕੋਲ ਗੱਟੇ ਆ, ਜਿਵੇਂ ਪ- ਇਹ ਕਹਿੰਦੇ ਅਕਾਲੀ ਦਲ ਨੇ ਸਾਨੂੰ ਗੱਟੇ ਦਿੱਤੇ ਆ, ਉਹਨੇ ਕਿ ਇਹਨਾਂ ਕੋਲ ਗੱਟੇ ਆ।
ਬੈਗ ਦਿੱਤੇ, ਬੈਗ ਬੈਗ ਵੱਡੇ।
ਅੱਛਾ, ਵੱਡੇ ਬੈਗ ਆ।
ਹਾਂਜੀ, ਅਕਾਲੀ ਦਲ ਨੇ ਵੱਡੇ ਬੈਗ।
ਅੱਛਾ ਜੀ। ਆਹ ਬੈਗ ਆ।
ਹਾਂਜੀ, ਵੱਡੇ ਬੈਗ ਦਿੱਤੇ ਜੀ।
ਅੱਛਾ, ਠੀਕ ਆ, ਠੀਕ ਆ। ਆਹ ਬੈਗ ਆ ਜੀ।
ਤੇ ਆਹ ਦੇਖੀ ਇਹਨਾਂ ਦੀ ਆਹ ਜ਼ਮੀਨਾਂ ਜਿਹੜੀਆਂ,
ਆਇਓ ਮੁੰਡਿਓ, ਭੱਜੋ।
ਆਹ ਦੇਖੋ,
ਭਾਈ ਜਾ ਕੇ ਕੰਢੇ ਲਗਾ ਜੀ, ਕੰਢਾ ਪਿਛਾਂਹ ਰਹੋ।
ਥੋੜਾ ਪਿੱਛੇ ਰਹੋ।
ਆਹ ਸਾਰੀਆਂ ਜ਼ਮੀਨਾਂ ਨੂੰ ਖੋਰ ਰਿਹਾ ਦਰਿਆ। ਹੁਣ ਪਾਣੀ ਘੱਟ ਹੋਏ ਤੋਂ ਵੀ ਸਿੱਧਾ ਦਰਿਆ ਇੱਧਰ ਹੀ ਹੋ ਗਿਆ। ਇਹ ਕਹਿੰਦੇ ਵੀ ਪਾਣੀ ਨਾ ਤੇਈ ਦੇ ਵਿੱਚ ਆ ਜਿਹੜੇ ਸਫੈਦੇ ਆ ਨਾ, ਇੱਥੋਂ ਵੀ ਦੂ- ਦੂਜੀ ਸਾਈਡ ਵਗਦਾ ਸੀ ਵੀ ਇੱਧਰ ਸਾਰੀਆਂ ਜ਼ਮੀਨਾਂ ਕਿੱਲ- ਇੱਥੋਂ ਵੀ ਕਿੱਲਾ ਕਿੱਲਾ ਇੱਧਰ ਜ਼ਮੀਨਾਂ ਸਾਰੀਆਂ। ਤੇ ਬਾਈ ਹੋਣੀ ਸਾਰੇ ਲੱਗੇ ਆ। ਬਾਈ, ਇਹਦਾ ਐਡਰੈਸ ਕੀ ਆ ਵੈਸੇ, ਪ੍ਰੋਪਰ ਐਡਰੈਸ?
ਪਿੰਡ Fatehgarh Sabhra, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ।
ਠੀਕ ਹੈ ਜੀ, Fatehgarh Sabhra
ਹਾਂਜੀ, ਦਾਣਾ ਮੰਡੀ ਤੋਂ ਦਾਣਾ ਮੰਡੀ ਤੋਂ ਆਣ ਕੇ ਨਾ ਰਾਹ ਮੰਨ ਲਓ ਬੰਨ
ਹੂੰ
ਦਰਿਆ ਨੂੰ ਸਿੱਧਾ ਆਇਆ ਜੀ,
ਬੰਨ ਦੇ ਉੱਪਰ ਚੜ ਕੇ ਮੰਨ
ਹੂੰ
ਇੱਟਾਂ ਖੜ- ਇੱਟਾਂ ਦਾ ਖੜੰਜਾ ਲੱਗਾ।
ਲਓ ਅੱਧਾ ਕਿਲੋਮੀਟਰ ਅੱਗੇ ਆਣ ਕੇ ਬਸ ਇਹ ਦਿਖ ਪੂਗਾ ਨੋਚ ਜਿਹੜੀ ਬੰਨਣ ਡਏ ਸੀ।
ਠੀਕ ਹੈ ਜੀ। ਇੱਕ ਆ ਬਾਬਾ ਜੀ ਦਾ ਇੱਥੇ ਘਰ ਸੀਗਾ, ਉਹਦੇ ਸਾਹਮਣੇ ਹੀ ਆ।
ਹਾਂਜੀ
ਹਾਂਜੀ।
ਕੀ ਤੁਹਾਡਾ
ਹਾਂਜੀ, ਜਰਨੈਲ ਸਿੰਘ ਦੇ ਘਰ ਜੀ।
ਕੀ ਕਾ?
ਜਰਨੈਲ ਸਿੰਘ।
ਜਰਨੈਲ ਸਿੰਘ।
ਜਰਨੈਲ ਸਿੰਘ ਨਿਹੰਗਾਂ ਦੀ ਹਵੇਲੀ ਵੱਜਦੀ ਹੈ।
ਚੱਕਰ ਕੀ ਆ ਹੁਣ, ਮਤਲਬ ਸੰਗਤ ਕਾਹਤੋਂ ਨਹੀਂ ਆ ਰਹੀ?
ਨਹੀਂ ਗੱਲ
ਸੰਗਤ ਵੀਡੀਓ ਪਾਈਆਂ, ਮੰਨ ਲਓ ਕੋਈ ਨਹੀਂ ਹਜੇ ਸੰਯੋਗ ਦੇਣ ਡਿਆ। ਅਸੀਂ ਆਪਦੇ ਜ਼ਮੀਨਾਂ ਵਾਲੇ ਸਾਰੇ ਲੱਗੇ ਆਉਣ ਡਏ ਜੇ, ਪਰ ਸਾਡੇ ਤੋਂ ਇਹਨਾਂ ਨਹੀਂ ਕੰਟਰੋਲ ਹੋਣਾ।
ਹੂੰ ਇੱਥੇ ਤਾਂ ਬਾ-
ਪਾਣੀ ਪਾਣੀ ਦਾ ਵਹਾਅ ਹੀ ਬਹੁਤ ਜ਼ਿਆਦਾ ਹੈ, ਸਾਡੇ ਇੰਨੀ ਸੰਗਤ ਦਾ ਕੰਟਰੋਲ ਹੀ ਨਹੀਂ ਹੋਣਾ।
ਇਹ ਤੋਂ ਇਹ ਕਿ ਇਕੱਲਾ ਜ਼ਮੀਨ ਨੂੰ ਢਾਹ ਨਹੀਂ, ਇਹ ਘਰਾਂ ਨੂੰ ਖਤਰਾ ਹੋ ਸਕਦਾ। ਇਹ ਹੋਇਆ ਪਿਆ ਵਾ ਸਿੱਧਾ ਜਿਹੜਾ ਇਹ ਹੋਇਆ ਵਾ ਉਹ ਸਾਹਮਣੇ ਹੁਣ ਝੋਨਾ ਦਾ ਯਾਰ
ਆਹ ਸਾਹਮਣੇ ਘਰ ਆ, ਇਹ ਤੋਂ ਬਾਅਦ ਵਸੋਂ ਆਉਣੀ ਆ।
ਘੱਟ ਤੋਂ ਘੱਟ ਚਾਲੀ ਪੰਜਾਹ ਘਰ ਆ, ਅੱਗੇ ਪਿੰਡ ਆਏ ਨੇ ਇੱਕ ਦੋ, ਆਲੇ ਵਾਲਾ, ਫੱਤੇ ਵਾਲਾ।
ਉਤੋਂ ਦਾ ਸਾਹਮਣੇ ਸਿੱਧੇ ਬਹੁਤ ਸਾਰੇ ਘਰ ਹੀ ਆ।
ਹੁਣ ਕੰਟਰੋਲ ਕਰ ਸਕਦੇ ਆ, ਬਾਅਦ ਚ ਨਹੀਂ।
ਬਾਅਦ ਜੇ ਤੇ ਇਹੋ ਨ- ਜ਼ਮੀਨਾਂ ਢਹਿ ਕੇ ਦਰਿਆ ਲਾਗੇ ਚੜ ਗਿਆ, ਉੱਥੇ ਬੰਨ ਲਾਗੇ ਚੜ ਗਿਆ ਦਰਿਆ, ਫਿਰ ਬਸ ਔਖਾ ਹੀ।
ਉਹ ਨਿਮਾਣ ਉਧਰ ਸਾਰੀ ਦਾ।
ਹੁਣ ਆਪਾਂ ਨੂੰ ਜ਼ਰੂਰਤ ਕੀ ਕੀ ਆ ਇੱਥੇ?
ਸੰਗਤ ਦੀ ਕਮੀ ਆ, ਸੰਗਤ ਆਵੇ ਬਸ।
ਹੂੰ
ਤੇ ਬਾਕੀ ਆਵੇ ਮਟੀਰੀਅਲ ਸਭ ਕੋ ਹੈਗਾ, ਤੋੜੇ ਹੈਗੇ ਆ।
ਸੰਗਤ ਆਵੇ, ਤੋੜੇ ਚਾਹੀਦੇ ਆ।
ਹੂੰ ਤੋੜੇ ਚਾਹੀਦੇ ਆ, ਮਿੱਟੀ ਦਾ ਬਾਬਾ ਜੀ ਜਦੋਂ ਆ ਹਜੇ ਦਾ ਪੰਜ ਸੱਤ ਦਿਨ ਤੱਕ ਸੁੱਕ ਜੂਗੀ ਜਗ੍ਹਾ, ਫਿਰ ਟਰਾਲੀਆਂ ਆਊਗੀਆਂ।
ਮਿੱਟੀ ਸਾਡੇ ਕੋਲੇ ਬਹੁਤ ਆ ਜੀ, ਮਿੱਟੀ ਤਾਂ ਬੈਗ ਚਾਹੀਦੇ ਸਾਨੂੰ।
ਕੱਲੀ ਸੰਗਤ ਆਵੇ,
ਮਿੱਟੀ ਦੀ ਪ੍ਰੋਬਲਮ ਬਹੁਤ ਆ, ਮਿੱਟੀ ਤਾਂ ਹੈ।
ਬੈਗ ਚਾਹੀਦੇ ਤੇ ਸੰਗਤ ਚਾਹੀਦੀ ਹੈ ਨਾ ਜੀ। ਹਾਂ,
ਸੰਗਤ ਆ ਜੇ ਦੂਜਾ ਆਪਣੇ ਤੋੜੇ ਮਿਲ ਜਾਣ, ਰ- ਰੱਸੀਆਂ ਮਿਲ ਜਾਣ, ਜਿਵੇਂ ਨਹੀਂ ਬੈਗ ਮਿਲ ਜਾਣ ਨਾਲ।
ਮਿੱਟੀ ਤਾਂ ਜਦੋਂ ਰਾਹ ਸੁੱਕੂਗਾ ਉਦੋਂ ਲੋੜ ਆ ਮਿੱਟੀ ਲੇਬਰ ਮਿਲੇ ਸਾਨੂੰ।
ਸੰਗਤ ਦੀ ਕਮੀ ਆ ਯਾਰ।
ਹਾਂ, ਜ਼ਿਆਦਾ ਸੰਗਤ ਦੀ ਸੰਯੋਗ ਸਾਨੂੰ। ਮਿੱਟੀ ਤਾਂ ਚਲੋ ਇੱਥੋਂ ਹੀ ਭਰ ਕੇ ਲਾ ਲਾਂਗੇ ਅਸੀਂ।
ਠੀਕ ਹੈ ਜੀ,
ਇੱਥੇ ਸਾਡੇ ਚਾਰ ਚਾਰ ਫੁੱਟ ਰੇਤਾ ਚੜੀ ਪਈ ਆ ਵੇ ਬਾਣਾ ਦੇ ਸਾਡੇ।
ਸਹੀ ਗੱਲ। ਮਿੱਟੀ ਦਾ ਇੱਥੋਂ ਵੀ ਚੱਕ ਲਾਂਗੇ, ਉਧਰ ਵੀ ਚੜ ਗਈ।
ਹਾਂ ਹਾਂ, ਉਧਰ ਵੀ ਚੜ ਗਈ ਹੈ।
ਠੀਕ ਠੀਕ ਹੈ ਜੀ, ਠੀਕ ਹੈ।
ਹਜੇ ਟਰਾਲੀਆਂ ਤਾਂ ਆਉਣੀਆਂ ਨੇ ਦੇ ਉੱਥੇ ਬੰਨ ਤੋਂ ਲੈ ਕੇ ਰਸਤਾ ਸਣਗੇ ਗਿੱਲਾ ਬਹੁਤ ਆ। ਹਜੇ ਘੱਟ ਤੋਂ ਘੱਟ ਦਸ ਦਿਨ ਨਹੀਂ ਟਰਾਲੀ ਆਉਣੀ ਇੱਧਰ।
ਹੂੰ ਨਹੀਂ, ਸਹੀ ਗੱਲ, ਠੀਕ ਹੈ ਜੀ, ਠੀਕ ਹੈ,
ਹਾਂਜੀ, ਤੇ ਸੰਗਤ ਹੀ ਆਵੇ ਬਸ, ਸੰਗਤ ਸੰਯੋਗ ਦੇਵੇ।
ਸੰਗਤ ਹੀ ਆਵੇ ਬਸ, ਸਾਡੇ ਨਾਲ ਮੋਢੇ ਨਾਲ ਮੋਢਾ ਲਾਵੇ ਬਸ।
ਸੰਗਤ ਵੱਧ ਤੋਂ ਵੱਧ ਚੜ੍ਹ ਕੇ ਆਵੇ, ਜਿੰਨੀ ਸੰਗਤ ਹੋਊਗੀ ਸੰਗਤ ਦੇ ਸਿਰ ਤੇ ਹੀ ਸਾਰਾ ਕੁਝ ਆ।
ਹਾਂ ਹੂੰ
ਸੰਗਤ ਖਣੋ ਦੇਖੋ ਤੁਸੀਂ ਕਿੱਡੀ ਦੂਰੋਂ ਬਾਟੇ ਆਉਂਦੇ ਆ।
ਹੂੰ।
ਸੰਗਤ ਹੋਵੇ ਇਦੋਂ ਹੜਵੇਂ ਬਾਟੇ ਚੁੱਕੇ ਜਾਣ, ਵਾਰੀ ਵਾਰੀ ਲੱਗੇ ਆਉਣ ਮੁੰਡੇ, ਕੋਈ ਕਈਆਂ ਦਾ ਤੁਰਿਆ ਹੋਵੇ, ਕੋਈ ਬਾਟਿਆਂ ਦੇ, ਕਿਉਂਕਿ ਜਿਹੜਾ ਵੀ ਕਰੇਟ ਸਿੱਟਦੇ ਉਹਦਾ ਡੂੰਘਾਈ ਬਹੁਤ ਜ਼ਿਆਦੀ ਆ, ਉਹ ਕਰੇਟ ਥੱਲੇ ਦੇ ਥੱਲੇ ਤੁਰੇ ਜਾਂਦੇ, ਅਕਸਰ ਥੱਲੇ ਜੁੜਦੇ ਜੁੜਦੇ ਤਾਂ ਆਉਣੇ ਆ। ਤੇ ਸੰਗਤ ਦੀ ਕਮੀ ਇੱਥੇ ਬਹੁਤ ਜ਼ਿਆਦੀ ਆ। ਮੇਰੇ ਵੀਰ ਜੋ ਵੀ ਆ ਸਕਦਾ ਇੱਥੇ ਪਹੁੰਚੇ Fatehgarh Sabhra, ਢਾਹ ਲੱਗੀ ਬਹੁਤ ਜ਼ਿਆਦੀ।
ਜਿੰਨੇ ਝੋਨੇ ਦੀ ਗਰਾਈ ਵਾਲੇ ਉਹੀ ਆ ਜਾਣ, ਬਾਕੀ ਛੱਡ ਦੇਣ, ਉਹ ਨਹੀਂ ਜ਼ਿਆਦੇ ਆਉਂਦੇ ਤੇ
ਸਹੀ ਗੱਲ ਹੈ।
ਤੋੜੇ ਵਾਲੇ, ਜੇ ਤੋੜੇ ਵਾਲੇ ਆ ਜਾਣ ਉਹਨਾਂ ਹੀ ਬੜਾ ਸਾਥ।
ਇਹਨਾਂ ਸਾਰੇ ਵੀਰਾਂ ਦਾ ਇਹ ਕਹਿਣਾ ਵੀ ਸੰਗਤ ਦੀ ਵੱਧ ਤੋਂ ਵੱਧ ਲੋੜ ਆ ਇੱਥੇ। ਗੱਡੀਆਂ, ਮੋਟਰਸਾਈਕਲ, ਟਰਾਲੀਆਂ ਉੱਥੇ ਖੜ ਜਾਣਗੀਆਂ ਬੰਨ ਤੇ, ਉਹ ਤੋਂ ਅੱਗੇ ਪੈਦਲ ਜਿੱਧਰ ਦੀ ਆਪਾਂ ਆਏ ਆ ਉਧਰ ਦੀ ਸਾਰੀ ਸੰਗਤ ਆ ਕੇ ਇਹ ਦੋ ਤਿੰਨ ਨੋਚਾਂ ਬਣ ਜਾਣ ਤਾਂ ਉਹ ਅਗਲੇ ਘਰ ਤਾਂ ਅਗਲਾ ਬੰਨ ਬਚ ਜਾਊਗਾ, ਨਹੀਂ ਤਾਂ ਇਹ ਸਾਰਾ ਢਹਿੰਦਾ ਜਾਂਦਾ, ਦਰਿਆ ਇੱਧਰ ਨੂੰ ਹੋਈ ਜਾਂਦਾ। ਤੇ ਇੰਨੀ ਸੰਗਤ ਨਾਲ ਕੁਛ ਨਹੀਂ ਬਣਦਾ ਯਾਰ, ਸੰਗਤਾਂ ਹਜ਼ਾਰਾਂ ਦੀ ਗਿਣਤੀ ਚਾਹੀਦੀ ਆ।
ਸਾਨੂੰ ਜਿਆਦਾ ਮਾਰ ਪਤਾ ਕਿਉਂ ਪਈ ਆ?
ਹਾਂਜੀ।
ਉਹ ਜਿਹੜੀ ਹੈ ਨਾ ਲਾਲੂ ਕੇ ਘਰਾਂ ਲਾਗੋਂ ਨੋਚ ਬੱਧੀ ਆ, ਉਹ ਨੋਚ ਕਰਤੀ ਲੰਮੀ ਜ਼ਿਆਦੀ।
ਅੱਛਾ ਜੀ। ਦੂਜੀ ਸਾਈਡ ਵੱਜੀ ਆ।
ਹਾਂ, ਉਧਰਲੇ ਬੰਨ ਉਹਨੇ ਪਾਣੀ ਚੁੱਕ ਕੇ ਸਾਰਾ ਇੱਧਰ ਮਾਰਿਆ ਜੀ।
ਅੱਛਾ ਜੀ। ਹੂੰ, ਉਹਨੇ ਪਾਣੀ ਉਰੇ ਤੱਕ ਤਾਂ ਫਿਰ।
ਨਹੀਂ ਤੇ ਤੇਈ ਦੇ ਵਿੱਚ ਨਾ ਉਹ ਮੰਨ ਲਓ ਉਹ ਤੇਈ ਪਾਣੀ ਤੋਂ ਬਾਅਦ ਚ ਬਣੀ ਆ, ਤੇਈ ਦਾ ਪਾਣੀ ਚੱਲਿਆ ਉਹ ਤਾਂ ਪਾਣੀ ਵਿੱਚ ਵਿੱਚ ਚੱਲੀ ਗਿਆ ਜਾਣੀ ਕਿ ਜਿਹੜਾ ਹੁਣ ਪੱਚੀ ਵਾਲਾ ਪਾਣੀ ਆਇਆ ਉਹ ਨੋਚ ਲੰਮੀ ਵੱਜ ਗਈ, ਸਾਰਾ ਪਾਣੀ ਇੱਧਰ ਨੂੰ ਸੱਟ ਵੱਜ ਗਈ।
ਹੂੰ ਹੂੰ ਹੂੰ। ਠੀਕ ਹੈ। ਨਹੀਂ, ਉਹ ਉਹ ਸਰਕਾਰ ਵੱਲੋਂ ਬੰਨੀ ਹੈ ਕਿ ਨਹੀਂ?
ਸਰਕਾਰ ਵੱਲੋਂ ਲਾਲਜੀ ਭੁੱਟਰ ਨੇ ਬਣਾਈ।
ਅੱਛਾ ਅੱਛਾ।
ਹਾਂ, ਉਹਨੇ ਦੋ ਤਿੰਨ ਨੋਚਾਂ ਬਣਾ ਕੇ ਦਿੱਤੀਆਂ ਉੱਧਰੋਂ।
ਉਹ ਜ਼ਿਆਦਾ ਲੰਬੀ ਆ, ਉਹ ਪਾਣੀ ਉਰੇ ਸਾਰਾ ਆ ਗਿਆ।
ਹਾਂਜੀ, ਹਾਂ, ਉਹ ਏਰੀਆ ਹੋਵੇ ਬਚ ਗਿਆ, ਉਧਰਲਾ ਏਰੀਆ ਬਚ ਗਿਆ।
ਹੂੰ, ਉਹ ਉਹ ਝੋਨੇ ਹੈਗੇ ਆ, ਉਹ ਦੇਖੋ
ਹਾਂ, ਹੁਣ ਜਿੱਥੇ ਦਰਿਆ ਵਗਦਾ ਸੀ ਉਹ ਤਾਂ ਸਾਰਾ ਉੱਚਾ ਕਰਤਾ ਉਹਨੇ। ਮੰਨ ਲਓ ਆਹ ਜ਼ਮੀਨਾਂ ਇੱਥੇ ਝੋਨੇ ਲੱਗੇ, ਸਾਰਾ ਕੁਝ ਫਸਲਾਂ ਸੀ ਜਾਣੀ ਕਿ ਇਹ ਇੱਥੇ ਹੁਣ ਦਰਿਆ ਵਗੀ ਜਾਂਦਾ।
ਸਾਰਾ ਰੁੜ ਗਿਆ,
ਆ ਤੇਈ ਦੇ ਵਿੱਚ ਅਸੀਂ ਮੰਨ ਲਓ ਵੀ ਆਹ ਧੋੜਾ ਨਾ ਏਡੇ ਆਹ ਸਾਰੇ ਲੰਮੇ ਧੋੜੇ ਬੱਧੇ ਜ਼ਮੀਨਾਂ ਚੋਂ ਮਿੱਟੀ ਚੱਕ ਚੱਕ ਕੇ ਕੱਢ ਕੱਢ ਦਸ ਦਸ ਟਰੈਕਟਰ ਲਾ ਕੇ ਇੱਕ ਕਿੱਲੇ ਦੇ ਵਿੱਚ ਲੱਖ ਲੱਖ ਰੁਪਈਆ ਸਾਡਾ ਖਰਚਾ ਆਇਆ।
ਖਰਚਾ ਆਇਆ ਤੇ ਹੁਣ ਵੀ ਓਨਾ ਹੀ ਬਾਈ, ਹੁਣ ਹੋ ਸਕਦਾ ਜ਼ਿਆਦਾ ਆ ਜੇ ਹਨਾ।
ਹਾਂ, ਤੇ ਹੁਣ ਹੀ ਉਹ ਹਾਲ ਬਣਿਆ ਵਾ, ਉਹ ਫਿਰ ਚੜ ਗਈ ਉਨੀ।
ਆਹ ਬੂਟੀ ਚੜ ਗਈ ਆ।
ਹਾਂ, ਰੇਤਾ ਚੜੀ ਵੀ ਚਾਰ ਚਾਰ ਫੁੱਟ ਚੜ ਗਈ ਰੇਤਾ ਉੱਤੇ।
ਹੂੰ ਬਾਈ, ਤੁਹਾਡਾ ਨਾਂ ਕੀ ਆ?
ਜਸਮੇਲ ਸਿੰਘ।
ਨਾ ਤੇ ਇੱਕ ਫੋਨ ਨੰਬਰ ਵੀ ਦੱਸ ਦਿਓ।
ਹੂੰ ਤੀਹ ਚੁਹੱਤਰ ਦੋ ਸੌ ਬਵੰਜਾ ਉਣਾਨਵੇਂ ਛੇ ਅੜਤਾਲੀ ਜ਼ੀਰੋ ਅਠਾਰਾਂ ਉੱਨੀ, ਦੋ ਨੰਬਰ।
ਫੋਨ ਨੰਬਰ। ਠੀਕ ਹੈ ਜੀ, ਠੀਕ ਹੈ। ਇਹ ਬਾਈ ਨਾਲ ਕੰਟੈਕਟ ਕਰ ਲਿਓ ਜਿਹਨੂੰ ਐਡਰੈਸ ਨਾ ਪਤਾ ਲੱਗਿਆ ਯਾਰ, ਇੱਥੇ ਸੰਗਤ ਦੀ ਵੱਧ ਤੋਂ ਵੱਧ ਲੋੜ ਹੈਗੀ ਆ।
ਹਾਂ ਜੀ, ਹਾਂਜੀ।
ਆ ਦੇਖੋ।
ਸੰਗਤਾਂ ਪਿੰਡਾਂ ਚੋਂ ਮੰਨ ਲਓ ਤੋੜੇ ਲਾਏ ਹੁਣ, ਮੰਨ ਲਓ ਆਹ ਜਿਹੜੇ ਆ ਕਰੇਟ ਲਾਉਣ ਵਾਸਤੇ ਵੱਡੇ ਤੋੜੇ ਜਿਹੜੇ ਇਹ ਆ ਜਾਣ, ਸਾਨੂੰ ਮਿਲ ਜਾਣ ਜਾਣਗੇ।
ਠੀਕ ਹੈ ਜੀ।
ਤੇ ਮਤਲਬ ਸੰਗਤ ਵੱਧ ਤੋਂ ਵੱਧ ਇੱਥੇ ਆਵੇ। ਮਿੱਟੀ ਦਾ ਜੇ ਟਰਾਲੀਆਂ ਆ ਨਹੀਂ ਸਕਦੀਆਂ ਇੱਥੋਂ, ਥਾਂ ਬਹੁਤ ਗਿੱਲਾ, ਤੇ ਆ ਇੱਥੋਂ ਹੀ ਪੱਟ ਪੁੱਟ ਕੇ ਅਸੀਂ ਸਾਰ ਲਾਂਗੇ ਜੇ।
ਹਾਂ, ਮਿੱਟੀ ਤਾਂ ਇੱਥੋਂ ਵੀ ਪੱਟੀ ਜਾਊਗੀ ਯਾਰ ਹਨਾ।
ਜਦੋਂ ਚੱਲ ਹਾਂ, ਜਦੋਂ ਟਰਾਲੀਆਂ ਚੱਲ ਪਈਆਂ ਫਿਰ ਟਰਾਲੀਆਂ
ਹੂੰ,
ਇਹ ਟਰਾਲੀਆਂ ਦਾ ਕੰਮ ਚੱਲ ਪਿਆ,
ਉਧਰ ਦੀ ਆਈ ਜਾਣੀਆਂ। ਹਾਂ, ਹਾਂਜੀ।
ਠੀਕ ਹੈ ਜੀ, ਠੀਕ ਹੈ। ਫਿਰ ਆਪਾਂ ਆ ਸਾਰੀਆਂ ਜ਼ਮੀਨਾਂ ਨੂੰ ਬਚਾ ਸਕਦੇ ਆ, ਅਗਲਾ ਇਹਨਾਂ ਦਾ ਪਿੰਡ ਵੀ ਬਚ ਜਾਊਗਾ, ਕਿਉਂਕਿ ਜੇ ਜ਼ਿਆਦਾ ਹੀ ਖੁਰ ਗਿਆ ਫਿਰ ਬਚਾਉਣਾ ਔਖਾ ਬਾਈ ਹਨਾ।
ਫਿਰ ਬੜਾ ਔਖਾ ਸੀ ਬਹੁਤ ਜ਼ਿਆਦਾ।
ਹਾਂ।
ਘੱਟ ਤੋਂ ਘੱਟ ਪੰਜ ਪਿੰਡ ਆ ਇਹਦੇ ਅੱਗੇ ਅੱਗੇ।
ਹੂੰ
ਆ ਇੱਥੇ ਜਿਹੜਾ ਅਗਲੇ ਬੰਨੇ ਇਹਦਾ ਘੱਟ ਤੋਂ ਘੱਟ ਪੰਜਾਹ ਘਰ ਆ ਜਾਣੀ ਕਿ ਜਿਹੜੀਆਂ ਹਵੇਲੀਆਂ, ਉਦੋਂ ਅਗਲੇ ਬੰਨੇ ਆਲੇ ਵਾਲਾ ਆਲੇ ਵਾਲਾ ਆਣਾ, ਫਿਰ ਫੱਤੇ ਵਾਲਾ ਆਣਾ, ਫਿਰ ਰਾਵਾਂ ਵਾਲੀ ਬਸਤੀ ਆ, Fatehgarh Sabhra ਆਵੇ।
ਹੁਣ ਆਹ ਵੇਖੋ, ਆਹ ਡਿੱਗਣ ਡੀਆਂ ਡਿੱਗਣ
ਬੰਨ ਤਾਂ ਐਂ ਹੀ ਹੋ ਜਾਣਾ ਸਿੱਧਾ ਤੇ। ਹਾਂ, ਬੰਨ ਤੋਂ ਤਾਂ ਆਵੇ
ਹੂੰ
ਇਹ ਤਾਂ ਫਿਰੋਜ਼ਪੁਰ ਜ਼ਿਲ੍ਹਾ ਦੇ ਹਿਸਾਬ ਨਾਲ ਖਤਮ ਹੁੰਦਾ ਜੀ।
ਦਰਿਆ ਦਾ ਤੁਰਿਆ ਜਾਂਦਾ ਬੰਨ ਵਾਲੇ ਬੰਨ ਨੂੰ ਤੇ। ਹੂੰ ਤਿੰਨ ਕਿਲੋਮੀਟਰ ਆ ਗਿਆ ਸਮਝ ਲਓ ਤੁਸੀਂ, ਤੇ ਆਹ ਕਿੰਨਾ ਅੱਧਾ ਕਿਲੋਮੀਟਰ ਰਹਿ ਗਿਆ ਬੰਨ।
ਅੱਧਾ ਕਿਲੋਮੀਟਰ ਬੰਨ, ਸਹੀ ਗੱਲ।
ਫੋਟੋ ਦੋ।
ਜਿੰਨੀ ਕੁ ਸੰਗਤ ਹੈਗੀ ਆ, ਉਹ ਪੂਰੇ ਜੋਸ਼ 'ਚ ਲੱਗੀ ਆ ਜ਼ਮੀਨਾਂ ਬਚਾਉਣ ਦੇ ਲਈ। ਇਹ ਸਾਰੀ ਸੰਗਤ ਲੱਗੀ ਆ ਇੱਥੇ। ਸੰਗਤ ਦੀ ਆ ਦੇਖੋ, ਇੰਨੇ ਬੰਦੇ ਲੱਗੇ ਆ, ਪਰ ਸੰਗਤ ਬਾਹਲੀ ਦੀ।
ਵੀਹ ਵੀਹ ਕੁ ਜਾਣੇ ਹੀ ਆ ਤਾਂ।
ਹਾਂ, ਵੀਹ ਜਾਣੇ ਬਾਬਾ, ਇੱਥੇ ਸੰਗਤ ਦੀ ਘੱਟ ਹਜ਼ਾਰਾਂ ਦੀ ਗਿਣਤੀ 'ਚ ਲੋੜ ਆ, ਕਿਉਂਕਿ ਇਹ ਨਾ ਸਾਰੀਆਂ ਜ਼ਮੀਨਾਂ ਜਿਹੜੀਆਂ
ਸਭ ਮੋਟਰਾਂ ਲੱਗੀਆਂ, ਮੱਛੀ ਮੋਟਰਾਂ ਦੀਆਂ।
ਫਸਲ ਤਾਂ ਖਰਾਬ ਹੋ ਗਈ, ਪਰ ਇਹ ਜ਼ਮੀਨਾਂ ਬਚਾ ਬਚਾਉਣ ਦੇ ਲਈ ਇੱਥੇ ਨੋਚਾਂ ਜਿਹੜੀਆਂ ਟੈਂਪਰੇਰੀ ਨੋਚਾਂ ਬਣਾਉਣ ਦੀ ਲੋੜ ਆ। ਬਾਈ ਕਹਿੰਦੇ ਆ ਦੇਖੋ, ਐਵੇਂ ਤਰੇੜਾਂ ਪਾਟ ਕੇ ਤੇ ਇਹ ਡਿੱਗੀ ਜਾਂਦੀਆਂ ਐਵੇਂ ਮਿੱਟੀ ਨਾ ਢਿੱਗਾਂ ਡਿੱਗੀ ਜਾਂਦੀਆਂ ਦੇਖਦਿਆਂ ਦੇਖਦਿਆਂ।
ਦੇਖਦਿਆਂ ਦੇਖਦਿਆਂ ਢਿੱਗਾਂ ਡਿੱਗੀ ਜਾਂਦੀਆਂ।
ਆ ਦੇਖੋ, ਨਾਲ ਨਾਲ ਸਾਰੇ ਐਂਡ ਤੱਕ, ਇਹਨਾਂ ਦੇ ਪਿੰਡ ਤੱਕ। ਤੇ ਫਿਰ ਇਹ ਪਾਣੀ ਇੱਧਰ ਨੂੰ ਆਈ ਜਾਂਦਾ, ਪਾਣੀ ਪੂਰਾ ਤੇਜ਼ ਆ। ਸੰਗਤਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਜਿਹੜੇ ਭਾਈ ਸੇਵਾ ਕਰਦੇ ਆ ਜਾਂ ਕਰਨੀ ਚਾਹੁੰਦੇ ਆ, ਉਹ ਇੱਥੇ ਇਕੱਠੇ ਹੋ ਕੇ ਆ ਜਾਣ ਬਾਈ ਬਣ ਕੇ। ਜੇ ਕਿਸੇ ਕੋਲ ਘੰਟੇ ਦਾ ਟਾਈਮ ਆ, ਦੋ ਘੰਟਿਆਂ ਦਾ, ਤੇ ਇੱਥੇ ਜ਼ਰੂਰ ਗੱਟੇ ਗੁੱਟੇ ਲੈ ਕੇ ਆਉਣ, ਮਿੱਟੀ ਨਾ ਲੈ ਕੇ ਆਉਣ, ਕਿਉਂਕਿ ਮਿੱਟੀ ਆਉਣੀ ਨਹੀਂ ਅਜੇ, ਜਗ੍ਹਾ ਗਿੱਲੀ ਆ, ਟਰਾਲੀਆਂ ਆਉਣੀਆਂ ਨਹੀਂ। ਮਿੱਟੀ ਇੱਥੇ ਹੈਗੀ ਆ ਲਾਗੇ, ਜਿੰਨੀ ਕੁ ਮਿੱਟੀ ਹੈਗੀ ਇੰਨੀ ਨਾ ਇੱਕ ਨੋਚ ਇੱਥੇ ਤੇ ਇੱਕ ਬਾਈ ਜਿੱਥੇ ਅੱਗੇ ਕਹਿਣਗੇ, ਇੱਕ ਅੱਗੇ ਬਣਾਉਣਗੇ। ਚਲੋ ਚੱਲੀਏ ਜੀ।
ਆ ਸਿੰਘ ਅਸਲ ਬੰਨ ਤੇ ਬੈਠਾ ਹੋਊਗਾ।
ਹਾਂ, ਤੁਸੀਂ ਉੱਥੇ ਬੰਨ੍ਹ ਤੇ ਹੀ ਹੋਵੋਗੇ।
ਹਾਂਜੀ,
ਹਾਂ, ਤੁਸੀਂ ਬੰਨ੍ਹ ਤੇ ਹੀ ਹੋਵੋਗੇ, ਤੁਹਾਡਾ ਘਰ ਇੱਥੇ ਹੀ ਆ।
ਨਹੀਂ, ਘਰ ਤਾਂ ਮੇਰਾ ਥੱਲੇ ਆ, ਉਹ ਵੀਰ ਜੀ ਗਾਂ ਥੱਲੇ।
ਅੱਛਾ ਜੀ,
ਇਹ ਕਿਆ ਸਾਡੇ ਨਿਹੰਗ ਸਿੰਘ ਵਜਦੇ ਆ, ਉਹਨਾਂ ਦਾ ਘਰ ਆ ਸਰਦਾਰ ਸਰਦਾਰ ਕਸ਼ਮੀਰ ਸਿੰਘ ਹੋਣਾ ਦੇ ਨਿਹੰਗ ਸਿੰਘਾਂ ਦਾ ਘਰ ਹੈ।
ਹਾਂਜੀ, ਠੀਕ ਠੀਕ ਹੈ ਜੀ, ਠੀਕ ਹੈ।
ਇਹੋ ਹੀ ਬੇਨਤੀ ਹੈ ਜੀ ਵੀ ਇੱਥੇ ਨੁਕਸਾਨ ਬਹੁਤ ਵੱਡਾ ਹੋ ਰਿਹਾ ਇਹਨਾਂ ਦਾ, ਤੇ ਅੱਗੇ ਬੰਨ ਵੀ ਧੁੱਸੀ ਬੰਨ ਵੀ ਲੱਗ ਗਈ ਆ, ਜਿਵੇਂ ਇਹਨਾਂ ਨੇ ਦੱਸਿਆ ਵੀ ਪੰਜ ਕਿੱਲੇ ਹੀ ਰਹਿ ਗਿਆ, ਤਿੰਨ ਕਿਲੋਮੀਟਰ ਐ ਨੂੰ ਆ ਗਿਆ ਦਰਿਆ, ਤੇ ਇੱਥੇ ਵੀ ਅੱਗੇ ਜਾਣ ਤੇ ਵੀ ਇਹਨੂੰ ਕੋਈ ਟਾਈਮ ਨਹੀਂ ਲੱਗਣਾ। ਤੇ ਇੱਥੇ ਸੰਗਤਾਂ ਵੱਧ ਤੋਂ ਵੱਧ ਪਹੁੰਚਣ ਤੇ
ਗੱਲ ਇਹ ਜੀ, ਜੇ ਬੰਨ ਦਾ ਨੁਕਸਾਨ ਹੁੰਦਾ ਤੇ ਆਪਣਾ ਫਿਰੋਜ਼ਪੁਰ ਜ਼ਿਲ੍ਹੇ ਦਾ ਨੁਕਸਾਨ ਹੁੰਦਾ।
ਹਾਂਜੀ ਹਾਂਜੀ ਬਿਲਕੁਲ।
ਹਾਂਜੀ,
ਤੇ ਅੱਗੇ ਦੱਸਦੇ ਵੀਰ ਹੋਣਾ ਦੱਸਿਆ ਵੀ ਅੱਗੇ ਘਰ ਵੀ ਆ ਜਿਹੜੇ ਹਵੇਲੀਆਂ 'ਚ ਬੈਠੇ ਆ, ਹਾਂ ਹਾਂ, ਤੇ ਉਹਨਾਂ ਨੂੰ ਵੀ ਖਤਰਾ ਵਾ ਜੇ ਨਾ ਰੋਕੀ ਗਈ ਢਾਹ।
ਸਾਰੇ ਘਰ ਹੀ ਅੱਗੇ ਅਗਲੇ ਬੰਨੇ। ਹਾਂਜੀ,
ਤੇ ਤੇ ਸੰਗਤਾਂ ਵੱਧ ਤੋਂ ਵੱਧ ਆਉਣ ਤੇ ਬਸ ਆ ਆ
ਕੱਲੀ ਸੰਗਤ, ਕਈਆਂ ਬੱਠਲ ਇਹੀ ਆ, ਹੋਰ ਤਾਂ
ਬਸ ਇਹੀ ਚੀਜ਼ਾਂ ਲੈ ਕੇ ਆਓ।
ਜੰਬੋ ਬੈਗ ਲੈ ਆਉਣ, ਤੇ ਜੇ ਕੋਈ ਤੋੜੇ ਭਰ ਕੇ ਲਿਆ ਸਕਦੇ, ਮਿੱਟੀ ਦੀ ਨਹੀਂ ਲੋੜ, ਜੇ ਕੋਈ ਤੋੜੇ ਭਰ ਕੇ ਲਿਆ ਸਕਦੇ ਉਹ ਸੰਗਤ ਸਿਰ ਤੇ ਚੁੱਕ ਕੇ ਲੈ ਆਊ, ਕਿਉਂਕਿ ਸੰਦ ਤਾਂ
ਹੂੰ ਮਿੱਟੀ ਦਾ ਨਾਲ ਨਾਲ ਚੱਕ ਚੱਕ ਸਕਦੇ ਆਪਾਂ।
ਤੇ ਬਸ ਸੰਗਤ ਦੀ ਜ਼ਿਆਦਾਤਰ ਲੋੜ ਆ, ਤੇ ਸੰਗਤ ਪਹੁੰਚ ਜਾਵੇ ਤੇ ਬਸ ਠੀਕ।
ਹੂੰ ਕਈਆਂ ਬੱਠਲ ਹਨਾ।
ਹਾਂ।
ਠੀਕ ਹੈ ਜੀ।
ਇਹ ਬਾਬਾ ਜੀ ਹੋਣੀ ਜਿਹੜੇ ਆਪਾਂ ਨੂੰ ਮਿਲੇ ਨਾ, ਜਿਹੜੇ ਆਪਾਂ ਨੂੰ ਲੈ ਕੇ ਆਏ ਆ ਇੱਥੋਂ ਬੰਨ ਤੋਂ, ਇਹ ਪੱਕੇ ਹੀ ਇੱਥੇ ਹੁੰਦੇ ਆ। ਇਹਨਾਂ ਦਾ ਨੰਬਰ ਵੀ ਮੈਂ ਤੁਹਾਨੂੰ ਦੇ ਦਿੰਦਾ, ਐਡਰੈਸ ਮੈਂ ਤੁਹਾਨੂੰ ਦੱਸ ਦਿੰਦਾ। ਜਿਵੇਂ ਪਹਿਲਾਂ ਬਾਈ ਨੇ ਵੀ ਦੱਸਿਆ, ਹੋਰ ਬਾਈ ਨੇ ਵੀ ਦੱਸਿਆ ਹੈਗਾ, ਦੋ ਬਾਈਆਂ ਨੇ। Fatehgarh Sabhra ਦੇ ਬਿਲਕੁਲ ਸਾਹਮਣੇ ਤੁਸੀਂ ਇਹ ਬਾਈ ਕਸ਼ਮੀਰ ਸਿੰਘ ਦੀ ਉਹ ਘਰ ਹੈਗਾ ਬੰਨ ਦੇ ਉੱਤੇ, ਨਿਹੰਗ ਸਿੰਘ ਦਾ ਜੀ।
ਨ- ਨਿਹੰਗ ਸਿੰਘ। ਹਾਂਜੀ।
ਠੀਕ ਆ ਬਾਬਾ ਜੀ, ਤੁਹਾਡਾ ਨੰਬਰ ਕੀ ਆ?
ਚੁਰਾਨਵੇਂ ਛੇ ਬੱਤੀ ਛਿਆਨਵੇਂ ਸੱਤ ਗਿਆਰਾਂ।
ਨੌ ਕੀ ਆ ਤੁਹਾਡਾ?
ਦੀਦਾਰ ਸਿੰਘ ਪੱਧਰੀ ਵਾਲਾ ਫੌਜੀ।
ਠੀਕ ਹੈ ਜੀ, ਠੀਕ ਆ, ਚਲੋ।